ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਦਕਾ ਸਿੱਖਿਆ ਦੇ ਖੇਤਰ ਵਿੱਚ ਨਵੀਂ ਕ੍ਰਾਂਤੀ ਆਈ ਹੈ। ਇਸ ਕ੍ਰਾਂਤੀ ਨੇ ਸਿਰਫ ਬੁਨਿਆਦੀ ਢਾਂਚੇ ਵਿੱਚ ਸੁਧਾਰ ਨਹੀਂ ਕੀਤਾ, ਬਲਕਿ ਸਿੱਖਿਆ ਦੀ ਗੁਣਵੱਤਾ, ਪਹੁੰਚ ਅਤੇ ਨੌਕਰੀ ਲਈ ਤਿਆਰੀ ਨੂੰ ਵੀ ਵਧਾਇਆ ਹੈ। ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ ਵਿੱਚ ਪੰਜਾਬ ਨੇ ਸਭ ਤੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਪਹਿਲਾ ਸਥਾਨ ਹਾਸਲ ਕੀਤਾ ਹੈ। ਪ੍ਰਾਈਵੇਟ ਸਕੂਲਾਂ ਵਾਲੀਆਂ ਸਹੂਲਤਾਂ ਸਰਕਾਰੀ ਸਕੂਲਾਂ ਵਿੱਚ ਵੀ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਸਰਕਾਰੀ ਸਕੂਲਾਂ ਦੇ ਅੱਠ ਸੌ ਵਿਦਿਆਰਥੀਆਂ ਨੇ ਨੀਟ, ਦੋ ਸੌ ਸੱਠ ਵਿਦਿਆਰਥੀਆਂ ਨੇ ਜੇ ਈ ਈ ਮੇਨਸ ਅਤੇ ਚੁਤਾਲੀ ਵਿਦਿਆਰਥੀਆਂ ਨੇ ਜੇ ਈ ਈ ਐਡਵਾਂਸ ਦੀ ਪ੍ਰੀਖਿਆ ਪਾਸ ਕੀਤੀ ਹੈ।
ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਐਮੀਨੈਂਸ ਦੇ ਨੀਟ ਕਲੀਅਰ ਕਰ ਚੁੱਕੇ ਨੇ। ਅੱਗੇ ਹੁਣ ਕਿਹੜੇ ਕਿਹੜੇ ਕਰੀਅਰ 'ਚ ਜਾਣਾ, ਤੁਸੀਂ ਸਾਨੂੰ ਦੱਸ ਹੀ ਦਿੱਤਾ। ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ, ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ। ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ, ਕਿ ਬੱਚੇ ਜਿਹੜੇ ਨੇ ਉਹ ਐਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬ ਵੀ ਹੋ ਸਕਦੇ ਨੇ।
ਕੈਬਨਿਟ ਮੰਤਰੀ Aman Arora ਦੇ ਵੱਲੋਂ ਅੱਜ ਵੱਡੇ ਜਿਹੜੇ ਵਿਕਾਸ ਪ੍ਰੋਜੈਕਟ ਨੇ ਉਹਨਾਂ ਦਾ ਉਦਘਾਟਨ ਕੀਤਾ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੂਰਾ ਮੈਪ ਦੇ ਉੱਪਰ ਉਹਨਾਂ ਦੇ ਵੱਲੋਂ ਜਿਹੜਾ ਵਿਕਾਸ ਨੇ ਜਿਹੜੇ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈਗੀ। ਇਸ ਸਮੇਂ ਅਸੀਂ ਸੁਨਾਮ ਉਸੇ ਜਗ੍ਹਾ ਦੇ ਉੱਪਰ ਹਾਂ ਜਿੱਥੇ ਉਦਘਾਟਨ ਕੀਤਾ ਗਿਆ। ਅਮਨ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਵੱਡਾ ਅੱਜ ਵਿਕਾਸ ਪ੍ਰੋਜੈਕਟ ਨੇ ਕਿ ਪਾਣੀ ਨੂੰ ਲੈ ਕੇ ਤੁਸੀਂ ਉਦਘਾਟਨ ਕੀਤਾ, ਕਿੰਨਾ ਕੁ ਫਾਇਦਾ ਜਿਹੜਾ ਸੁਨਾਮ ਨੂੰ ਇਹਦੇ ਨਾਲ ਹੋਵੇਗਾ?
ਦੇਖੋ, ਪਾਣੀ ਬਿਨਾਂ ਤਾਂ ਜ਼ਿੰਦਗੀ ਨਹੀਂ ਹੈਗੀ ਜੀ, ਚੱਲ ਹੀ ਨਹੀਂ ਸਕਦੀ, ਤੇ ਪਾਣੀ ਬਿਨਾਂ ਤਾਂ ਇੱਕ ਘੰਟਾ ਵੀ ਨਹੀਂ ਚੱਲਦਾ ਹੈਗਾ।
ਹੂੰ ਹੂੰ ਹੂੰ
ਸੋ ਤੁਸੀਂ ਕਹਿੰਦਾ ਕਿੰਨਾ ਫਾਇਦਾ, ਤਾਂ ਇਹੀ ਸੋਚ ਕੇ ਦੇਖੋ ਕਿ ਸਾਡੇ ਸੁਨਾਮ ਸ਼ਹਿਰ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਘਰ ਪਾਣੀ ਤੋਂ ਵਾਂਝੇ ਸੀਗੇ, ਸਾਫ਼ ਪੀਣ ਵਾਲੇ ਪਾਣੀ ਤੋਂ, ਉਹ ਹੰਡਰਡ ਪਰਸੈਂਟ ਕਵਰੇਜ ਅਸੀਂ ਅੱਜ ਪੂਰਾ ਕਰਨ ਦੀ ਸ਼ੁਰੂਆਤ ਕਰ ਦਿੱਤੀ।
ਹੂੰ
ਪੰਦਰਾਂ ਕਰੋੜ ਬਾਈ ਲੱਖ ਰੁਪਏ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ ਤਕਰੀਬਨ ਚੌਂਤੀ ਕਿਲੋਮੀਟਰ ਲੰਬੀ ਪਾਈਪਲਾਈਨ ਉਹ ਪੈਣੀ ਹੈ, ਚੌਦਾਂ ਸੌ ਬਹੱਤਰ ਘਰਾਂ ਨੂੰ ਕਨੈਕਸ਼ਨ ਹੋਣੇ ਨੇ, ਦੋ ਲੱਖ ਲੀਟਰ ਦੀ ਇੱਕ ਟੈਂਕੀ ਲੱਗਣੀ ਹੈ ਔਰ ਟਿਊਬਵੈੱਲ ਹੈ ਜਿਹੜਾ ਉਹ ਹੋਣਾ। ਇਹਦੇ ਨਾਲ ਸਾਡਾ ਸੁਨਾਮ ਸ਼ਹਿਰ, ਚਾਹੇ ਦੂਰ ਦੂਰ ਵੀ ਨੇ ਕੋਈ ਘਰ ਵਸੇ ਹੋਏ ਜਾਂ ਕਿਸੇ ਦੀ ਪਾਈਪਲਾਈਨ ਬਹੁਤ ਪੁਰਾਣੀ ਹੋ ਚੁੱਕੀ, ਉਹਨਾਂ ਨੂੰ ਵੀ ਹੰਡਰਡ ਪਰਸੈਂਟ ਅਸੀਂ ਰਿਪਲੇਸ ਕਰ ਦਾਂਗੇ ਔਰ ਨਵੀਆਂ ਲਾਈਨਾਂ ਨੇ ਜਿਹੜੀਆਂ ਉਹ ਵਿਛ ਜਾਣਗੇ। ਇੱਕ ਸਾਲ ਦੇ ਵਿੱਚ ਇਹ ਪ੍ਰੋਜੈਕਟ ਹੈ ਜਿਹੜਾ ਪੂਰਾ ਹੋ ਜਾਏਗਾ।
ਜਿਹੜਾ ਤੁਸੀਂ ਵਿਧਾਨ ਸਭਾ ਦੇ ਵਿੱਚ ਮਸਲਾ ਉਠਾਇਆ, ਡੀਸਿਲਟਿੰਗ ਵਾਲਾ ਮਸਲਾ, ਤੁਸੀਂ ਦੱਸਿਆ ਕਿ ਕਾਂਗਰਸ ਸਰਕਾਰ ਵੇਲੇ ਇਸ ਤਰ੍ਹਾਂ ਦੇ ਕਾਨੂੰਨ ਲਿਆਂਦੇ ਗਏ ਕਿ ਮੁੜ ਕੇ ਉਹ ਹੋ ਹੀ ਨਹੀਂ ਸਕੀ ਹੈਗੀ, ਤਾਂ ਉਹਨੂੰ ਲੈ ਕੇ ਪੰਜਾਬ ਸਰਕਾਰ ਕਿਸ ਤਰ੍ਹਾਂ ਦੇ ਉਦਮ ਕਰੇਗੀ, ਕਿਉਂਕਿ ਵੱਡਾ ਨੁਕਸਾਨ ਇਸ ਸਮੇਂ ਪੰਜਾਬ ਦਾ ਹੋਇਆ ਹੈਗਾ?
ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਨਾਲ ਜੋ ਧਰੋਹ ਕਮਾਇਆ, ਉਹ ਉਸ ਦਿਨ ਅਸੀਂ ਸੋਮਵਾਰ ਨੂੰ ਸੈਸ਼ਨ ਦੇ ਵਿੱਚ ਸਾਰੇ ਪੰਜਾਬ ਨੂੰ ਦੱਸਿਆ।
ਹੂੰ
ਹੁਣ ਬਿਆਸ ਤੇ ਸਤਲੁਜ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ। ਹੁਣ ਜੇ ਆਪਾਂ ਬਿਆਸ ਦੀ ਗੱਲ ਕਰ ਲਈਏ ਤੇ ਅਗਸਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਸਰਕਾਰ ਨੇ ਉਹਨੂੰ ਰਾਮਸਰ ਸਾਈਟ ਯਾਨੀ ਕਿ ਕੰਜ਼ਰਵੇਸ਼ਨ ਰਿਜ਼ਰਵ ਡਿਕਲੇਅਰ ਕਰ ਦਿੱਤਾ, ਤੇ ਉਹ ਇਹੋ ਜਿਹਾ ਕਾਨੂੰਨ ਹੈ, ਇਹੋ ਜਿਹਾ ਪਾਲਿਸੀ ਸੀਗੀ ਜਿਹਦੇ ਨਾਲ ਉਹਦਾ ਕੰਟਰੋਲ ਸੀ ਜਿਹੜਾ ਉਹਦੇ ਡੀਸਿਲਟਿੰਗ ਵਗੈਰਾ ਦਾ ਔਰ ਹਰ ਤਰ੍ਹਾਂ ਦਾ ਕੰਟਰੋਲ ਹੈ ਜਿਹੜਾ ਉਹ ਕੇਂਦਰ ਸਰਕਾਰ ਕੋਲ ਦੇ ਚੁੱਕੇ। ਉਹਦੇ ਨਾਲ ਹੁਣ ਇੱਕ ਚਮਚਾ ਵੀ ਉੱਥੋਂ ਮਿੱਟੀ ਕੱਢੀ ਨਹੀਂ ਜਾ ਸਕਦੀ, ਡੀਸਿਲਟਿੰਗ ਕੀਤੀ ਨਹੀਂ ਜਾ ਸਕਦੀ ਹੈਗੀ। ਤੇ ਇਹ ਸਾਈਟ ਇਹ ਨਹੀਂ ਹੈ ਕੋਈ ਕਿਲੋਮੀਟਰ, ਦੋ ਕਿਲੋਮੀਟਰ ਜਾਂ ਕੋਈ ਦਸ, ਵੀਹ, ਤੀਹ, ਪੰਜਾਹ, ਸੌ ਏਕੜ ਨਾ, ਜਿੱਥੋਂ ਤਾਂ ਬਲੋ ਤਲਵਾੜਾ ਪੰਜਾ ਤਲਵਾੜੇ ਤੋਂ ਜਿੱਥੋਂ ਬਿਆਸ ਪੰਜਾਬ ਦੇ ਵਿੱਚ ਐਂਟਰ ਕਰਦਾ ਤੇ ਹਰੀਕੇ ਪੱਤਣ ਤੱਕ ਬਿਆਸ ਹੈ ਸਾਰਾ ਦੋ ਸੌ ਤਕਰੀਬਨ ਢਾਈ ਸੌ ਕਿਲੋਮੀਟਰ ਲੰਬਾ, ਸਾਰੇ ਦੇ ਸਾਰੇ ਨੂੰ ਰਾਮਸਰ ਸਾਈਟ ਡਿਕਲੇਅਰ ਕਰਤਾ। ਤੇ ਉਹ ਇਹੋ ਜਿਹੇ ਆਪਦੇ ਹੱਥ ਵਢਾ ਲਏ ਕਿ ਉਹਦੇ ਉੱਪਰ ਡੀਸਿਲਟਿੰਗ, ਉਹਦੇ ਵਿੱਚ ਡੀਸਿਲਟਿੰਗ ਹੁਣ ਕਰ ਨਹੀਂ ਸਕਦੇ ਹੈਗੇ। ਕਾਰਨ ਕੀ ਕਿ ਜੀ ਉੱਥੇ ਚਾਰ ਡੋਲਫਿਨਾਂ ਨੇ ਜਿਹੜੀਆਂ ਉਹਨਾਂ ਦੀਆਂ ਛਾਲਾਂ ਮਾਰਦਿਆਂ ਦੇਖਣੀਆਂ ਨੇ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਤੇ ਚਾਰ ਘੜਿਆਲ ਨੇ ਜਿਹੜੇ ਉਹ ਉੱਥੇ ਤੈਰਦੇ ਦੇਖਣੇ ਨੇ, ਤੇ ਤੁਸੀਂ ਪੰਜਾਬ ਸਾਰਾ ਡੋਬ ਦੋਗੇ। ਹੁਣ ਉਹਨੂੰ ਉਸ ਨੂੰ ਕੰਜ਼ਰਵੇਸ਼ਨ ਸਾਈਟ ਤੋਂ ਬਾਹਰ ਕੱਢਣ ਵਾਸਤੇ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਹੈ, ਪਰ ਉਹ ਜਿਵੇਂ ਕਹਿੰਦੇ ਨੇ ਵੀ ਜੇ ਇੱਕ ਵਾਰੀ ਆਪਦੀ ਦਾੜੀ ਬਗਾਨੇ ਦੇ ਹੱਥ ਫੜਾ ਦਿਓ ਤੇ ਫਿਰ ਅਗਲਾ ਛੱਡੇ ਨਾ ਛੱਡੇ ਤਾਂ ਅਗਲੇ ਦੀ ਮਰਜ਼ੀ। ਆਹੀ ਕੰਮ ਪੰਜਾਬ ਸਰਕਾਰ ਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕਰਤਾ, ਉਦੋਂ ਉਦੋਂ ਹੱਥ ਵਢਾ ਲਏ ਤੇ ਹੁਣ ਪੰਜਾਬ ਹੈ ਜਿਹੜਾ ਉਹ ਉਹਨਾਂ ਹੀ ਹੜ੍ਹਾਂ ਨੇ ਡੋਬਤਾ।
ਜਿਹੜਾ ਬੀਬੀਐਮਬੀ ਵੀ ਕੋਰਟ ਦੇ ਵਿੱਚ ਗਿਆ, ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜੇਕਰ ਟਾਈਮ ਰਹਿੰਦੇ ਹਰਿਆਣੇ ਨੂੰ ਪਾਣੀ ਦਿੱਤਾ ਹੁੰਦਾ ਤਾਂ ਇਹ ਹਾਲਾਤ ਨਹੀਂ ਬਣਨੇ ਸੀ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਬੜੇ ਸਿਆਣੇ ਸੁਲਝੇ ਪੱਤਰਕਾਰ ਹੋ। ਆ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਤੇ ਹਰਿਆਣੇ ਦਾ ਰੌਲਾ ਕੀ ਸੀਗਾ? ਉਹ ਚਾਰ ਹਜ਼ਾਰ ਕਿਊਸਿਕ ਦਾ ਰੌਲਾ ਸੀਗਾ, ਇਹੀ ਸੀ ਨਾ ਜੀ। ਬਾਕੀ ਤਾਂ ਅਸੀਂ ਬੰਦਿਆਂ ਵਾਸਤੇ ਔਰ ਡੰਗਰਾਂ ਦੇ ਪੀਣ ਵਾਸਤੇ ਉਹ ਤਾਂ ਦੇ ਹੀ ਰਹੇ ਸੀਗੇ। ਉਹ ਕਹਿੰਦੇ ਸੀ ਖੇਤੀ ਵਾਸਤੇ ਵੀ ਦਿਓ, ਚਾਰ ਹਜ਼ਾਰ ਹੋਰ ਕਿਊਸਿਕ ਵਧਾ ਕੇ ਦਿਓ। ਅਸੀਂ ਕਹਿੰਦੇ ਸੀ ਕਿ ਉਸ ਟਾਈਮ ਦੇ ਵਿੱਚ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਲੋੜ ਹੈ, ਅਸੀਂ ਨਹੀਂ ਦੇ ਸਕਦੇ, ਕਿ ਤੁਹਾਨੂੰ ਸਤਾਰਾਂ ਸੌ ਬਣਦਾ ਤੁਹਾਡਾ, ਅਸੀਂ ਤੁਹਾਨੂੰ ਚਾਰ ਹਜ਼ਾਰ ਆਲਰੇਡੀ ਦੇ ਰਹੇ ਹਾਂ। ਆਹੀ ਰੌਲਾ ਸੀ ਕਿ ਚਾਰ ਹਜ਼ਾਰ ਕਿਊਸਿਕ ਦਾ। ਬੀ ਬੀ ਐਮ ਬੀ ਦੀ ਜਿਹੜੀ ਕਪੈਸਿਟੀ ਹੈ ਨਾ ਜੀ, ਉਹ ਨੌ ਪੁਆਇੰਟ ਅੱਠ ਬੀ ਸੀ ਐਮ ਹੈ, ਬਿਲੀਅਨ ਕਿਊਬਿਕ ਮੀਟਰ, ਯਾਨੀ ਕਿ ਢਾਈ ਸੌ ਕਰੋੜ ਕਿਊਬਿਕ ਮੀਟਰ ਹੋ ਗਿਆ। ਕਿਊਬਿਕ ਮੀਟਰ ਹੁੰਦਾ ਵੀ ਇੱਕ ਮੀਟਰ, ਜੇ ਸਪੋਜ਼ ਮੈਂ ਤੁਹਾਨੂੰ ਮੋਟੀ ਸ਼ਬਦਾਂ ਸਮਝਾਵਾਂ, ਇੱਕ ਮੀਟਰ ਪਾਣੀ, ਇੱਕ ਮੀਟਰ ਪਾਣੀ ਤੇ ਇੱਕ ਮੀਟਰ ਉੱਚਾ ਪਾਣੀ, ਇਹ ਇੱਕ ਕਿਊਬਿਕ ਮੀਟਰ ਹੋ ਗਿਆ। ਢਾਈ ਸੌ ਕਰੋੜ ਕਿਊਬਿਕ ਮੀਟਰ ਹੈ ਜਿਹੜਾ ਉਹ ਜਿਹੜਾ ਇਹਦੇ ਬੀ ਇਹਦੇ ਉੱਪਰ ਤੁਹਾਡੇ ਭਾਖੜਾ ਦੇ ਉੱਪਰ ਜਿਹੜਾ ਗੋਬਿੰਦ ਸਾਗਰ ਝੀਲ ਹੈ ਜਿਹੜੀ, ਉਹਦੇ 'ਚ ਪੱਚੀ ਪਰਸੈਂਟ ਸਿਲਟ ਭਰ ਚੁੱਕੀ, ਯਾਨੀ ਕਿ ਓਨੀ ਥਾਂ ਜਿੱਥੇ ਪਾਣੀ ਵੱਧ ਸਟੋਰ ਹੋ ਸਕਦਾ ਸੀਗਾ, ਓਨੀ ਥਾਂ ਪੱਚੀ ਪਰਸੈਂਟ ਉਹ ਮਿੱਟੀ ਨੇ ਰੋਕ ਲਈ, ਉਹਦੇ ਬਾਰੇ ਕਿਸੇ ਦਾ ਧਿਆਨ ਨਹੀਂ ਹੈਗਾ। ਤੇ ਚਾਰ ਹਜ਼ਾਰ ਕਿਊਸਿਕ ਜਿਹੜਾ ਕਿ ਇੰਨਾ ਕੁ ਪਾਣੀ ਹੋਇਆ ਇਹਨਾਂ ਹੜ੍ਹਾਂ ਦੇ ਮੁਕਾਬਲੇ, ਉਹਦਾ ਉਹ ਰੌਲਾ ਪਈ ਜਾਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਉਹ ਕੋਈ ਗੱਲ ਕਰਦਾ ਨਹੀਂ ਹੈਗਾ, ਕਿਉਂਕਿ ਬੀਬੀਐਮ ਤੇ ਕੰਟਰੋਲ ਕੇਂਦਰ ਵਾਲਿਆਂ ਦਾ, ਤੇ ਜਿਹੜੀ ਸਿਲਟਿੰਗ ਹੋ ਰਹੀ ਹੈ ਉੱਥੇ, ਉਹ ਹੋ ਰਹੀ ਹੈ ਹਿਮਾਚਲ ਦੇ ਵਿੱਚ। ਹਿਮਾਚਲ ਦੇ ਵਿੱਚ ਸਰਕਾਰ ਕਿਹਦੀ ਹੈ? ਕਾਂਗਰਸ ਵਾਲਿਆਂ ਦੀ। ਉਸ ਗੱਲ ਤੇ ਕੋਈ ਦਿਮਾਗ ਲਾਉਂਦੇ ਨਹੀਂ ਹੈਗੇ, ਇਕੱਲੀ ਲਾ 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 ਕਰਨੀ ਆਉਂਦੀ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ। ਸੋ ਇਹ ਮੂਰਖਾਂ ਵਾਲਾ ਕੰਮ ਹੈ ਜਿਹੜਾ ਵਾਹੀਆਤ ਕੰਮ ਹੈ, ਤੱਥਾਂ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੇ ਆਪੋਜੀਸ਼ਨ ਵਾਲੇ ਕਰ ਰਹੇ ਨੇ। ਜਿਹੜੇ ਕੰਮ ਕਰਨ ਵਾਲੇ ਨੇ ਉਸ ਗੱਲ ਤੇ ਆਉਂਦੇ ਨਹੀਂ ਹੈਗੇ।
ਸੋਲਾਂ ਸੌ ਕਰੋੜ ਦਾ ਵੀ ਮਸਲਾ ਜਿਹੜਾ ਉੱਠਿਆ ਹੋਇਆ ਹੈਗਾ, ਸੋਲਾਂ ਜਿਹੜਾ ਕਿਹਾ ਸੀ ਕੇਂਦਰ ਨੇ, ਮੁੱਖ ਮੰਤਰੀ ਮਿਲ ਕੇ ਆਏ ਨੇ, ਉਹਨਾਂ ਨੇ ਕਿਹਾ ਕਿ ਅਸੀਂ ਪੈਸੇ ਜਾਰੀ ਕਰ ਦਿੱਤੇ ਨੇ ਤੇ ਬਾਰਾਂ ਹਜ਼ਾਰ ਕਰੋੜ ਪਹਿਲਾਂ ਉਹ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦੇ ਕੋਲ ਹੈਗਾ।
ਦੇਖੋ, ਇਸ ਤਰ੍ਹਾਂ ਹੈ ਕਿ ਐਸਡੀਆਰਐਫ ਦੇ ਨੋਰਮਸ ਰਿਲੈਕਸ ਕਰਨ ਦੇ ਲਈ ਆਲਰੇਡੀ ਮਹੀਨੇ ਤੋਂ ਉੱਪਰ ਹੋ ਗਿਆ, ਅਸੀਂ ਲਿਖ ਕੇ ਭੇਜਿਆ, ਉਹ ਉਹ ਕਰ ਨਹੀਂ ਰਹੇ ਹੈਗੇ। ਜਿਹੜੇ ਉਹ ਕਹਿੰਦੇ ਨੇ ਪੈਸੇ ਪਏ ਨੇ, ਉਹ ਉਹਨਾਂ ਦੇ ਜੇ ਨੋਰਮਸ ਮੁਤਾਬਕ ਚੱਲਾਂਗੇ ਤੇ ਖਰਚੀ ਨਹੀਂ ਜਾ ਸਕਦੇ ਹੈਗੇ। ਉਹ ਕੀ ਨੇ ਕਿ ਪਰ ਏਕੜ ਅਠਾਹਠ ਸੌ ਰੁਪਏ ਦੇ ਦਿਓ ਕਿਸਾਨਾਂ ਨੂੰ। ਅਠਾਹਠ ਸੌ ਰੁਪਏ ਦੇ ਨਾਲ ਕਿਵੇਂ ਭਰਪਾਈ ਹੋ ਜੂਗੀ? ਜੇ ਕਿਸੇ ਦਾ ਪੱਕਾ ਘਰ ਨੁਕਸਾਨਿਆ ਗਿਆ, ਉਹ ਤਾਂ ਕਹਿੰਦੇ ਨੇ ਪੈਂਹਠ ਸੌ ਰੁਪਏ ਦੇ ਦਿਓ। ਪੈਂਹਠ ਸੌ ਰੁਪਏ ਦੇ ਨਾਲ ਭਾਈ ਸਾਹਿਬ ਅੱਜ ਦੀ ਤਰੀਕ 'ਚ ਅੱਠ ਸੌ ਇੱਟ ਨਹੀਂ ਆਉਂਦੀ ਹੈਗੀ। ਉਹ ਤਾਂ ਜ਼ਖਮਾਂ ਤੇ ਨੂਣ ਛਿੜਕਣ ਵਾਲਾ ਕੰਮ ਹੈ। ਇਹੀ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਨੋਰਮਸ ਰਿਲੈਕਸ ਕਰੋ, ਬਾਕੀ ਪੰਜਾਬ ਦੇ ਲੋਕਾਂ ਦੀ ਬਾਂਹ ਅਸੀਂ ਆਪੇ ਫੜ ਲਾਂਗੇ।
ਬਿਲਕੁਲ, ਇਹ ਸਨ aman arora ਸਾਡੇ ਨਾਲ, ਜੇ ਕਿ ਇਸ ਸਮੇਂ ਸੁਨਾਮ ਦੇ ਵਿੱਚ ਵੱਡੇ ਜਿਹੜੇ ਪ੍ਰੋਜੈਕਟ ਨੇਗੇ ਉਸ ਦਾ ਇਸ ਸਮੇਂ ਮੈਪਿੰਗ ਰਾਹੀਂ ਵੀ ਉਹਨਾਂ ਨੇ ਦਰਸਾਇਆ ਹੈਗਾ ਕਿ ਨੀਂਹ ਪੱਥਰ ਰੱਖ ਕੇ ਗਏ ਨੇਗੇ, ਜਿਹੜਾ ਕਿ ਵਾਟਰ ਸਪਲਾਈ ਅਤੇ ਸੀਵਰੇਜ ਡਿਪਾਰਟਮੈਂਟ ਦੇ ਤਹਿਤ ਪੰਦਰਾਂ ਪੁਆਇੰਟ ਬਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਦਾ ਅੱਜ ਉਦਘਾਟਨ ਹੈਗਾ ਉਹਨਾਂ ਦੇ ਵੱਲੋਂ ਕੀਤਾ ਗਿਆ, ਜਿਸ ਦੇ ਨਾਲ ਵੱਡੇ ਪੱਧਰ ਤੇ ਸੁਨਾਮ ਦੇ ਵਿੱਚ ਜਿਹੜਾ ਪਾਣੀ ਦਾ ਮਸਲਾ ਹੈਗਾ, ਪਾਈਪਾਂ ਰਾਹੀਂ ਜਿਹੜਾ ਘਰ ਘਰ ਪਾਣੀ ਹੈ ਜਿਹੜਾ ਉਹ ਪਹੁੰਚਾਇਆ ਜਾਵੇਗਾ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।